ਗੁਰੂ ਗੋਬਿੰਦ ਸਿੰਘ ਇੱਕ ਸੱਚੇ ਯੋਧੇ ਵਜੋਂ ਇਤਿਹਾਸ ਵਿੱਚ ਸਦਾ ਲਈ ਅਮਰ ਹਨ, ਕਿਉਂਕਿ ਧਨ ਦੌਲਤ ਮਿੱਟੀ ਹੈ, ਸੰਸਾਰਿਕ ਪ੍ਰਸਿੱਧੀ ਪਲ ਪਲ ਹੈ, ਗਿਆਨ ਸ਼ਕਤੀ ਹੈ, ਪਰ ਸਭ ਤੋਂ ਉੱਪਰ ਕੁਰਬਾਨੀ ਹੈ। ਅਜਿਹੀ ਹੀ ਇੱਕ ਆਤਮ ਬਲੀ ਇਤਿਹਾਸਕ ਹਸਤੀ ਸੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਹੈ। ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਹਨਾਂ ਦੇ ਚਾਰ ਪੁੱਤਰਾਂ ਨੂੰ ਜ਼ਾਲਮ ਔਰੰਗਜ਼ੇਬ ਨੇ ਮੌਤ ਦੀ ਸਜ਼ਾ ਦਿੱਤੀ ਸੀ। ਗੁਰੂ ਜੀ ਦੀ ਪਤਨੀ ਨੇ ਆਪਣੀ ਪਤੀ ਅਤੇ ਬੱਚਿਆਂ ਦੀ ਸ਼ਹਾਦਤ ਤੋਂ ਬਾਅਦ ਆਪਣੀ ਜਾਨ ਕੁਰਬਾਨ ਕਰ ਦਿੱਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੀ ਆਖਰੀ ਜੰਗ ਲੜ ਕੇ ਵਾਪਸ ਪਰਤ ਰਹੇ ਸਨ, ਤਾਂ ਉਹਨਾਂ ਦੇ ਸਰੀਰ 'ਤੇ ਜ਼ਖਮ ਅਜੇ ਸੁੱਕੇ ਨਹੀਂ ਸਨ ਕਿ ਉਹਨਾਂ ਨੂੰ ਮੁੜ ਜੰਗ ਦੇ ਮੈਦਾਨ ਵਿੱਚ ਜਾਣਾ ਪਿਆ। ਜਦੋਂ ਉਹਨਾਂ ਦੇ ਸਰੀਰ ਵਿੱਚੋਂ ਲਹੂ ਦਾ ਫੁਹਾਰਾ ਵਗ ਰਿਹਾ ਸੀ, ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਿਮਰਨ ਕਰਦੇ ਹੋਏ ਅਰਦਾਸ ਕੀਤੀ ਕਿ ਹੇ ਅਕਾਲ ਪੁਰਖ, ਮੇਰਾ ਅਭਿਮਾਨ ਹੈ, ਹੁਣ ਮੇਰੇ ਮਾਲਕ, ਮੈਂ ਤੇਰੇ ਨਾਮ ਦਾ ਸੰਗੀਤ ਸੁਣਾਵਾਂਗਾ। ਇੱਕ ਵਾਰ ਇੱਕ ਪਹਾੜ ਦੀ ਇਕਾਂਤ ਚੋਟੀ 'ਤੇ ਉਹਨਾਂ ਨੇ ਇੱਕ ਰੱਬੀ ਆਵਾਜ਼ ਸੁਣੀ, "ਗੋਬਿੰਦ, ਇਹ ਮਹਾਨ ਭਾਰਤ ਬਹੁਤ ਦੁੱਖ ਵਿੱਚ ਹੈ। ਤੁਹਾਡਾ ਜੀਵਨ ਇਸ ਦੇ ਦਰਦ ਨੂੰ ਦੂਰ ਕਰਨ ਲਈ ਹੈ। ਧੰਨ ਹਨ ਉਹ ਜੋ ਪਰਮਾਤਮਾ ਦੇ ਮਾਰਗ ਵਿੱਚ ਆਪਣੀ ਜਾਨ ਕੁਰਬਾਨ ਕਰਦੇ ਹਨ। ਇਹ ਸੱਚ ਹੈ, ਰੱਬ ਦੀ ਪੂਜਾ।" ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਚੁੱਪਚਾਪ ਉਸ ਉਜਾੜ ਪਹਾੜ ਤੋਂ ਹੇਠਾਂ ਆ ਗਏ। ਉਹਨਾਂ ਨੇ ਲੋਕਾਂ ਦੀ ਸੇਵਾ ਕਰਨ ਦਾ ਪ੍ਰਣ ਲਿਆ ਅਤੇ ਇਸ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਗੁਣ ਸਨ। ਉਹ ਭਾਵੁਕ ਕਵੀ ਸਨ, ਉਹ ਸੰਤ ਸੀ, ਉਹ ਇੱਕ ਚੰਗੇ ਪ੍ਰਬੰਧਕ ਸੀ। ਇਹਨਾਂ ਤਿੰਨ ਮਹਾਨ ਗੁਣਾਂ ਨੇ ਉਹਨਾਂ ਨੂੰ ਮਹਾਨ ਕੁਰਬਾਨੀ ਦਿੱਤੀ। ਔਰੰਗਜ਼ੇਬ ਉਸ ਸਮੇਂ ਭਾਰਤ ਦਾ ਬਾਦਸ਼ਾਹ ਸੀ। ਉਹ ਆਪਣੀ ਤਾਕਤ ਦੇ ਬਲਬੂਤੇ ਪੂਰੇ ਭਾਰਤ ਨੂੰ ਇਸਲਾਮਿਕ ਰਾਜ ਬਣਾਉਣਾ ਚਾਹੁੰਦਾ ਸੀ। ਉਸ ਮੁਗਲ ਬਾਦਸ਼ਾਹ ਦੀ ਤਾਕਤ ਅੱਗੇ ਹਿੰਦੂ ਕੰਬ ਗਏ। ਭਾਵੇਂ ਗੁਰੂ ਗੋਬਿੰਦ ਸਿੰਘ ਜੀ ਉਮਰ ਵਿੱਚ ਛੋਟੇ ਸਨ, ਪਰ ਅਕਾਲ ਪੁਰਖ ਪ੍ਰਤੀ ਆਪਣੀ ਡੂੰਘੀ ਸ਼ਰਧਾ ਕਾਰਨ ਉਹ ਬਹੁਤ ਹੀ ਨਿਡਰ ਅਤੇ ਦਲੇਰ ਸਨ। ਉਹ ਆਪਣੀ ਮੌਤ ਤੋਂ ਵੀ ਨਹੀਂ ਡਰਦੇ ਸਨ। ਉਹ ਕਹਿੰਦੇ ਸੀ, "ਉਸ ਪਿਆਰੇ ਰੱਬ ਨੇ ਮੈਨੂੰ ਧਰਤੀ 'ਤੇ ਭੇਜਿਆ ਹੈ। ਮੈਂ ਉਸ ਦੇ ਨਾਮ 'ਤੇ ਗੀਤ ਗਾਉਂਦਾ ਹਾਂ। ਮੈਂ ਉਸ ਸਦੀਵੀ ਅਮਰ ਆਤਮਾ ਦੇ ਬੀਜ ਬੀਜਾਂਗਾ ਅਤੇ ਉਸ ਵਿੱਚ ਪਨਾਹ ਲਵਾਂਗਾ।" ਭਾਰਤ ਜੋ ਸਦੀਆਂ ਤੋਂ ਲਹੂ ਵਾਂਗ ਵਹਿ ਰਿਹਾ ਸੀ, ਜੋ ਹਰ ਯੁੱਗ ਵਿੱਚ ਦਿਲ ਵਾਂਗ ਧੜਕਦਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਇਸ ਮਹਾਨ ਸੰਘਰਸ਼ ਨੂੰ ਸਮਝਣ ਲਈ ਸਾਨੂੰ ਔਰੰਗਜ਼ੇਬ ਦੀ ਸ਼ਾਸਨ ਪ੍ਰਣਾਲੀ ਨੂੰ ਸਮਝਣਾ ਹੋਵੇਗਾ। ਉਹ ਬਹੁਤ ਹੀ ਤਾਨਾਸ਼ਾਹੀ ਅਤੇ ਵਿਘਨਕਾਰੀ ਬਾਦਸ਼ਾਹ ਸੀ। ਕੁਝ ਮੁਸਲਮਾਨ ਵੀ ਉਸ ਨੂੰ ਸੰਤ ਸਮਝ ਕੇ ਉਸ ਦੇ ਅੰਨ੍ਹੇ ਸ਼ਰਧਾਲੂ ਬਣ ਗਏ ਅਤੇ ਉਸ ਦੇ ਮਾਰਗ 'ਤੇ ਚੱਲਣ ਲੱਗੇ ਅਤੇ ਮਹਾਨ ਅਕਬਰ ਦੇ ਕਾਰਜਸ਼ੈਲੀ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਉਹ ਲੋਕਾਂ ਦਾ ਦਿਲ ਜਿੱਤਣ ਵਿੱਚ ਅਸਫਲ ਰਿਹਾ ਅਤੇ ਇਸ ਲਈ ਭਾਰਤ ਨੂੰ ਮੁਸਲਿਮ ਸਾਮਰਾਜ ਬਣਾਉਣ ਵਿੱਚ ਸਫਲ ਨਹੀਂ ਹੋਇਆ। ਉਸਨੇ ਸਾਰੇ ਹਿੰਦੂ ਮੰਦਰਾਂ ਨੂੰ ਤਬਾਹ ਕਰ ਦਿੱਤਾ। ਸਾਰੇ ਹਿੰਦੂ ਸਕੂਲ ਅਤੇ ਜਨਤਕ ਪੂਜਾ ਸਥਾਨ ਬੰਦ ਕਰ ਦਿੱਤੇ ਗਏ। ਉਹ ਆਪਣੇ ਸਾਮਰਾਜ ਅਤੇ ਖਾਨਦਾਨ ਨੂੰ ਅੱਗੇ ਨਹੀਂ ਲਿਜਾ ਸਕਿਆ ਅਤੇ ਮੌਤ ਦੇ ਬਿਸਤਰੇ 'ਤੇ ਉਸਨੇ ਇਹ ਪਸ਼ਚਾਤਾਪ ਸ਼ਬਦ ਬੋਲੇ ਕਿ ਮੈਨੂੰ ਨਹੀਂ ਪਤਾ ਮੈਂ ਕੌਣ ਹਾਂ, ਮੈਂ ਕਿੱਥੇ ਜਾਵਾਂਗਾ। ਕੌਣ ਜਾਣਦਾ ਹੈ ਕਿ ਮੇਰੇ ਵਰਗੇ ਪਾਪਾਂ ਨਾਲ ਭਰੇ ਵਿਅਕਤੀ ਦੀ ਕਿਸਮਤ ਕੀ ਹੋਏਗੀ। ਮੇਰੀ ਸਾਰੀ ਉਮਰ ਬੇਪਰਵਾਹੀ ਵਿੱਚ ਬੀਤ ਗਈ। ਵਾਹਿਗੁਰੂ ਮੇਰੇ ਅੰਦਰ, ਮੇਰੇ ਹਿਰਦੇ ਵਿੱਚ ਸੀ, ਪਰ ਮੇਰੀਆਂ ਅੰਨ੍ਹੀਆਂ ਉਸ ਨੂੰ ਨਹੀਂ ਦੇਖ ਸਕਦੀਆਂ ਸਨ। ਮੈਂ ਕਿੰਨਾ ਵੱਡਾ ਗੁਨਾਹ ਕੀਤਾ ਹੈ। ਮਹਾਨ ਗੁਰੂ ਨੇ ਉਸ ਅੰਦਰੂਨੀ ਬ੍ਰਹਮ ਪ੍ਰਕਾਸ਼ ਦੇ ਭੇਦ ਨੂੰ ਸਮਝ ਲਿਆ ਸੀ, ਇਸ ਲਈ ਉਹਨਾਂ ਨੇ ਇਸ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਸਨੇ ਆਪਣੇ ਖਾਲਸਾ ਭਰਾਵਾਂ ਨੂੰ ਬੇਨਤੀ ਕੀਤੀ ਕਿ ਯਾਦ ਰੱਖੋ, ਤੁਹਾਨੂੰ ਭਾਰਤ ਅਤੇ ਮਨੁੱਖਤਾ ਦੀ ਸੇਵਾ ਕਰਨ ਲਈ ਭੇਜਿਆ ਗਿਆ ਹੈ। ਜਦ ਤੱਕ ਮੇਰੇ ਅੰਦਰ ਬਲਿਹਾਰ ਦੀ ਇਹ ਅੱਗ ਬਲਦੀ ਰਹੇਗੀ, ਤੁਸੀਂ ਵੀ ਇਸ ਨੂੰ ਨਿਡਰ ਹੋ ਕੇ ਆਪਣੇ ਅੰਦਰ ਅਟੁੱਟ ਬਲਦੇ ਰਹੋ। ਤੁਸੀਂ ਸਾਰੇ ਸੱਚੇ ਪਾਤਸ਼ਾਹ ਹੋ, ਤੁਸੀਂ ਖਾਲਸਾ ਪੰਥ ਦੇ ਹੋ, ਤੁਸੀਂ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਹੋ। ਜਦ ਵੀ ਮੈਂ ਉਸ ਦਾ ਇਹ ਦਿਲ ਨੂੰ ਛੂਹ ਲੈਣ ਵਾਲਾ ਗੀਤ ਪੜ੍ਹਦਾ ਹਾਂ ਤਾਂ ਮੇਰੇ ਲਹੂ ਵਿੱਚ ਇੱਕ ਲਹਿਰ ਉੱਠਣ ਲੱਗ ਜਾਂਦੀ ਹੈ। ਹਰ ਇਨਸਾਨ ਇੱਕ ਹੈ, ਰੱਬ ਇੱਕ ਹੈ, ਇੱਕ ਪਿਆਰ ਹੈ। ਤੁਹਾਡੇ ਅੰਦਰ ਇੱਕ ਹੀ ਰੋਸ਼ਨੀ ਚਮਕ ਰਹੀ ਹੈ। ਸੱਚ ਸੱਚ ਵਿੱਚ ਲੀਨ ਹੋਵੋ, ਪਿਆਰ ਨਾਲ ਭਰੋ, ਨਹੀਂ ਤਾਂ ਤੂੰ ਵੀ ਇਸ ਨਾਸ਼ਵਾਨ ਸੰਸਾਰ ਵਿੱਚ ਰੁੜ੍ਹ ਜਾਵੇਂਗਾ। ਕੇਵਲ ਉਹੀ ਜੋ ਪਿਆਰ ਕਰਦਾ ਹੈ, ਸੱਚਾ ਜੀਵਨ ਜੀਂਦਾ ਹੈ। ਉਸ ਮਹਾਨ ਸੰਤ ਦੇ ਮਨ ਵਿੱਚ ਹਰ ਜੀਵ ਲਈ ਅਥਾਹ ਪਿਆਰ ਸੀ। ਉਸ ਵਿੱਚ ਹਿੰਦੂ, ਮੁਸਲਮਾਨ ਜਾਂ ਈਸਾਈ ਵਿੱਚ ਕੋਈ ਫਰਕ ਨਹੀਂ ਸੀ। ਉਸ ਸੰਤ ਨੇ ਇਸ ਸਦੀਵੀ ਸੱਚ ਨੂੰ ਸਮਝ ਲਿਆ ਸੀ ਕਿ ਸਾਰਾ ਸੰਸਾਰ ਅਤੇ ਇਸ ਵਿੱਚ ਰਹਿਣ ਵਾਲੇ ਜੀਵ ਇੱਕ ਰੁੱਖ ਦੀ ਟਾਹਣੀ ਦਾ ਫਲ ਹਨ। ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸਾਰੇ ਜੀਵਾਂ ਦੀ ਮਦਦ ਕੀਤੀ, ਦਇਆ ਦਾ ਸਥਾਨ ਸੀ। ਸ਼ਰਧਾਲੂ ਦੂਰ ਦੂਰ ਤੋਂ ਦਰਸ਼ਨ ਕਰਨ ਅਤੇ ਆਸ਼ੀਰਵਾਦ ਲੈਣ ਆਉਂਦੇ ਸਨ। ਅਨੰਦਪੁਰ ਸਾਹਿਬ ਉਹਨਾਂ ਸਾਰਿਆਂ ਲਈ ਸਵਰਗ ਦੇ ਦਰਵਾਜ਼ੇ ਤੋਂ ਘੱਟ ਨਹੀਂ ਸੀ ਅਤੇ ਅੱਜ ਵੀ ਅਨੰਦਪੁਰ ਸੈਂਕੜੋਂ ਸ਼ਰਧਾਲੂਆਂ ਦਾ ਤੀਰਥ ਸਥਾਨ ਹੈ। ਧੰਨਵਾਦ ਜੀ।